ਤੂੰ ਵੀ ਦਿੱਲੀ ਆ ਜਾ, ਆਪਣਾ ਯੋਗਦਾਨ ਪਾ ਜਾ। ਹਰ ਇੱਕ ਗੱਭਰੂ ਨੂੰ ਦਿੱਲੀ ਤੋਂ ਆਉਂਦਾ ਹੋਇਆ ਹਵਾ ਦਾ ਬੁੱਲਾ ਸੱਦਦਾ ਹੈ। ਭਾਵੇਂ ਕਰਨਾਲ ਵਿੱਚ ਫਿਰ ਤੋਂ ਟਰਾਲੀਆਂ ਘੇਰਨ ਦਾ ਸਿਲਸਿਲਾ ਸ਼ੁਰੂ ਹੋ ਗਿਆ, ਪਰ ਹਰ ਇੱਕ ਯੋਧਾ ਰਾਸ਼ਨ ਦਾ ਰਾਸ਼ਨ ਦੇ ਨਾਲ ਟਰਾਲੀ ਨੂੰ ਬੜੇ ਚਾਅ ਨਾਲ ਲੱਦਦਾ ਹੈ, ਟਰਾਲੀ ਨੂੰ ਬੜੇ ਚਾਅ ਨਾਲ ਲੱਦਦਾ ਹੈ। ਉਹ ਖੱਟੜ ਸਾਹਿਬ, ਮੋਦੀ ਸਾਹਿਬ, ਅਸੀਂ ਵੰਡ ਖਾਂਦੇ ਆ, ਖੰਡ ਖਾਂਦੇ ਆ। ਇਹ ਉਹ ਖੰਡ ਹੈ ਜਿੰਨਾ ਸ਼ੂਗਰ ਨਹੀਂ, ਪਿਆਰ ਵੱਧਦਾ ਹੈ, ਸਤਿਕਾਰ ਵੱਧਦਾ ਹੈ। PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਔਰ ਅੱਜ ਸਾਡੇ ਨਾਲ ਕਰੀਮਪੁਰ ਤੋਂ, ਮਾਲੋ ਮਜਾਰੇ ਤੋਂ, ਰਟੈਂਡੇ ਤੋਂ ਸਾਡੇ ਵੀਰ ਜਿਹੜੇ ਦਿੱਲੀ ਵੱਲ ਕੂਚ ਕਰਨਗੇ। ਕੱਲ ਤੁਸੀਂ ਵੀਡੀਓ ਦੇਖੀ ਹੋਣੀ ਹੈ, ਮਾਝੇ ਮਾਲਵੇ ਤੋਂ ਵੀ ਬਹੁਤ ਟਰੈਲੀਆਂ ਆਈਆਂ ਔਰ ਹੁਣ ਦੁਆਬੇ ਵਾਲੀ ਜਿਹੜੀ ਜ਼ਿੰਮੇਵਾਰੀ ਆ ਉਹ ਕਵਰ ਕਰਨ ਦੀ ਅਸੀਂ ਰੱਖੀ ਹੋਈ। ਔਰ ਸਾਡੇ ਵੀਰ ਜਿਹੜੇ ਦਿੱਲੀ ਵੱਲ ਕੂਚ ਕਰਨਗੇ, ਆਪਾਂ ਇੱਕ ਇੱਕ ਕਰਕੇ ਨਾ ਤੁਹਾਡੇ ਰੂਬਰੂ ਕਰਾਂਗੇ। ਸਾਡੇ ਨਾਲ ਦਲਵਿੰਦਰ ਜੀ ਨੇ। ਵੀਰ ਜੀ ਆ ਜਾਓ, ਪਿੰਡ ਦਾ ਨਾਮ ਦੱਸ ਦਿਓ, ਕਿਹੜੇ ਪਿੰਡ ਤੋਂ ਤੁਸੀਂ?
ਕਰੀਮਪੁਰ ਪਿੰਡ ਹੈ ਬਈ ਮੇਰਾ।
ਕਰੀਮਪੁਰ ਤੋਂ।
ਹਾਂਜੀ।
ਤੇ ਮੈਂ ਪਹਿਲਾਂ ਕਰੀਮਪੁਰ ਸਹੀ ਬੋਲਿਆ ਸੀ?
ਹਾਂਜੀ ਵੀਰ ਜੀ।
ਠੀਕ ਹੈ। ਤੇ ਮੈਂ ਉਹੀ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਮਨ 'ਚ ਵੀ ਜਿਹੜੀ ਪੀੜ ਹੈ ਕਿ ਜੇ ਉਹ ਸਾਡੇ ਉੱਥੇ ਤਸ਼ੱਦਦ ਹੋਈ ਹੈ ਵੀਰਾਂ ਦੇ ਨਾਲ ਜਦੋਂ ਦਿੱਲੀ ਵੱਲ ਕੂਚ ਕਰ ਰਹੇ ਸੀਗੇ, ਇਹ ਆਪਣਾ ਸਮਰਥਨ ਦੇਣ ਜਾ ਰਹੇ ਨੇ। ਵੀਰ ਜੀ, ਕੀ ਮਨ ਦਾ ਹਾਲ ਕੀ ਹੈ?
ਵੀ ਮਨ ਤਾਂ ਅੰਦਰੋਂ ਬਹੁਤ ਦੁਖੀ ਆ ਜੀ। ਜਿਹੜੇ ਕਾਲੇ ਕਾਨੂੰਨ ਆ, ਜਿੰਨਾ ਚਿਰ ਇਹ ਰੱਦ ਨਹੀਂ ਹੁੰਦੇ, ਉਨਾ ਚਿਰ ਸੰਘਰਸ਼ ਸਾਡਾ ਚੱਲਦਾ ਰਹੂਗਾ ਵੀਰ ਜੀ।
ਜੀ, ਆਪਣੇ ਨਾਲ ਜਿਹੜੇ ਵੀਰ ਜੀ, ਇਹਨਾਂ ਦੇ ਬਾਰੇ ਵੀ ਦੱਸੋ ਜੀ, ਇਹਨਾਂ ਦਾ ਕੀ ਨਾਮ ਹੈ?
ਇੱਦਾਂ ਹੀ।
ਮੈਂ ਬਾਈ ਨਰਿੰਦਰ ਸਿੰਘ,
ਇਹ ਨਰਿੰਦਰ ਸਿੰਘ ਜੀ।
ਜੀ, ਕਿਹੜਾ?
ਮੈਂ ਫਿਲੌਰ ਦੇ ਕੋਲ ਰਸੂਲਪੁਰ ਤੋਂ ਆਇਆ ਬਾਈ।
ਰਸੂਲਪੁਰ ਤੋਂ ਆਏ ਹੋ।
ਹਾਂਜੀ।
ਤੁ- ਤੁਹਾਡੇ ਮਨ 'ਚ ਕੀ ਵਿਚਾਰ ਹੈ ਜੀ?
ਮਨ ਤਾਂ ਬਾਈ ਬਹੁਤ ਦੁਖੀ ਆ, ਜਿਹੜੇ ਆ ਕੀਤੇ ਨੇ ਕਾਲੇ ਕਾਨੂੰਨ, ਇਸ ਕਰਕੇ ਆਉਣਾ ਸੀ।
ਹੂੰ ਹੂੰ
ਜਿਹੜੇ ਸਾਡੇ ਵੀਰ ਉੱਥੇ ਸੰਘਰਸ਼ 'ਚ ਬੈਠੇ ਹੋਏ ਆ, ਅਸੀਂ ਉਹਨਾਂ ਲਈ ਰਾਸ਼ਨ ਲੈ ਕੇ ਜਾ ਰਹੇ ਹਾਂ ਤੇ ਹੋਰ ਸੇਵਾ ਲੰਗਰ ਸਾਰਾ।
ਹੂੰ ਹੂੰ ਅੱਛਾ, ਮੈਂ ਨਾ ਇੱਕ ਚੀਜ਼ ਹੋਰ ਸਾਂਝੀ ਕਰਨੀ ਚਾਹੁੰਦਾ।
ਹਾਂਜੀ।
ਅਮਿਤ ਸ਼ਾਹ ਨੇ ਥੋੜੇ ਦਿਨ ਪਹਿਲਾਂ ਕਿਹਾ ਸੀ ਕਿ ਜਿਹੜੇ ਪੰਜਾਬ ਤੋਂ ਕਿਸਾਨ ਆਉਂਦੇ ਨੇ, ਚਲੋ ਪਹਿਲਾਂ ਤਾਂ ਉਹ ਕਿਸਾਨ ਮੰਨਦੇ ਹੀ ਨਹੀਂ ਸੀ ਸਾਨੂੰ, ਹੁਣ ਕਿਸਾਨ ਕਹਿਣ ਲੱਗ ਪਏ। ਕਹਿੰਦੇ ਜਿਹੜੇ ਕਿਸਾਨ ਆਉਂਦੇ ਨੇ ਉਹਦਾ ਸਟੈਂਡਰਡ ਨਹੀਂ ਆ ਮੇਰੇ ਨਾਲ ਗੱਲ ਕਰਨ ਦਾ। ਤੁਸੀਂ ਕਿੰਨੇ ਕੁ ਦਾ ਰਾਸ਼ਨ ਲੈ ਕੇ ਚੱਲੇ ਹੋ?
ਇਹ ਸਾਨੂੰ ਜੀ ਹੋਊਗਾ ਢਾਈ ਤਿੰਨ ਲੱਖ ਰੁਪਏ ਦਾ।
ਢਾਈ ਤਿੰਨ ਲੱਖ ਦਾ ਰਾਸ਼ਨ। ਤਾਂ ਅਮਿਤ ਸ਼ਾਹ ਜੀ, ਤੁਸੀਂ ਦੇਖ ਲਓ, ਇਹ ਨੌਜਵਾਨ ਵੀਰ ਢਾਈ ਤਿੰਨ ਲੱਖ ਦਾ ਰਾਸ਼ਨ ਲੈ ਕੇ ਆ ਰਹੇ ਨੇ।
ਹਾਂਜੀ।
ਇਹਨਾਂ ਦਾ ਸਟੈਂਡਰਡ ਕਿੰਨਾ ਕਿ ਤੁਸੀਂ ਆਪ ਸਮਝ ਸਕਦੇ ਹੋ। ਔਰ ਮੈਂ ਇੱਕ ਹੋਰ ਚੀਜ਼ ਸਾਂਝੀ ਕਰਨਾ ਚਾਹੁੰਦਾ ਕਿ ਉੱਥੇ ਦੋ ਦੋ ਜਿਹਨਾਂ ਕੋਲ ਰਿਜ਼ੋਰਟ ਨੇ, ਜਿਹਨਾਂ ਕੋਲ ਹੋਟਲਸ ਨੇ, ਉਹ ਵੀ ਉੱਥੇ ਧਰਨੇ ਤੇ ਬੈਠੇ ਨੇ। ਵੀਰ ਜੀ, ਤੁਹਾਡਾ ਨਾਮ ਕੀ ਹੈ? ਤੁਸੀਂ ਵੀ ਦੱਸ ਦਿਓ।
ਪ੍ਰਭਜੋਤ ਸਿੰਘ ਜੀ।
ਕੀ ਤੁਹਾਡੇ ਮਨ ਦਾ ਕੀ ਵਲਵਲਾ ਹੈ?
ਇਹੀ ਆ ਜੀ, ਜਿੰਨਾ ਦੇ ਕਾਲੇ ਕਾਨੂੰਨ ਇਹ ਵਾਪਸ ਨਹੀਂ ਲੈਂਦੇ, ਉਹਨਾਂ ਟਾਈਮ ਅਸੀਂ ਰਾਸ਼ਨ ਲੈ ਕੇ ਇੱਦਾਂ ਜਾਂਦੇ ਰਵਾਂਗੇ।
ਹੂੰ
ਦੁਬਾਰਾ ਸਾਡੇ ਗਰੁੱਪ ਬਣਾਇਓ ਆ, ਜਿੰਨੇ ਮੁੰਡੇ ਆ ਜਾਂਦੇ ਉਨੇ ਹੀ ਚੱਲ ਜਾਂਦੇ ਆ ਜੀ।
ਅੱਛਾ, ਉੱਥੇ ਜੇ ਕੋਈ ਤੁਹਾਡਾ ਭਰਾ ਉੱਥੇ ਜਿਹੜਾ ਜਿਵੇਂ ਹੋਵੇ, ਕੋਈ ਪਿੰਡ ਦਾ ਹੋਵੇਗਾ, ਉਹਨਾਂ ਦਾ ਰਾਬਤਾ ਹੁੰਦਾ ਤਾਂ ਉਹ ਕੀ ਸੁਨੇਹਾ ਘੱਲਦੇ ਇੱਧਰ?
ਹਾਂਜੀ। ਉਹ ਇਹੀ ਗੱਲ ਆ, ਕਹਿੰਦੇ ਵਧੀਆ ਇੱਥੇ ਜਿੰਨਾ ਟਾਈਮ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਅਸੀਂ ਮੁੜ ਕੇ ਨਹੀਂ ਆਵਾਂਗੇ ਜੀ।
ਹੂੰ ਚਲੋ, ਤੁਹਾਡਾ ਕੀ ਨਾਮ ਵੀਰ ਜੀ?
ਹਾਂਜੀ।
ਹਰਵਿੰਦਰ ਸਿੰਘ ਜੀ, ਕਰੀਮਪੁਰ ਤੋਂ ਜੀ।
ਹਾਂ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਕੀ ਕਹਿਣਾ, ਕਿੰਨਾ ਚਿਰ ਸੰਘਰਸ਼ ਚੱਲੂਗਾ, ਅਸੀਂ ਯੋਗਦਾਨ ਪਾਉਂਗੇ ਵਿੱਚ।
ਹੂੰ
ਜਿਹੜੇ ਸਾਡੇ ਨਾਲ ਦੇ ਭਾਈ ਹੋਰ ਭਰਾ।
ਆਪਣਾ ਉਹਨਾਂ ਨੂੰ ਸਮਰਥਨ ਦੇਣ ਜਾ ਰਹੇ ਹੋ ਤੁਸੀਂ, ਕਾਲੇ ਕਾਨੂੰਨਾਂ ਦੇ ਖਿਲਾਫ ਹੋ।
ਹਾਂਜੀ ਹਾਂਜੀ।
ਅੱਛਾ, ਤੁਹਾਡੇ ਫੈਮਿਲੀ ਕੀ ਕਹਿੰਦੀ ਹੈ, ਮੰਮੀ ਡੈਡੀ ਦਾ ਕੀ ਕਹਿਣਾ ਹੈ?
ਫੈਮਿਲੀ ਹਾਂਜੀ, ਕੀ ਕਹਿਣਾ, ਉਹ ਕਹਿੰਦੇ ਜਾਓ ਉੱਥੇ, ਜਿੰਨਾ ਚਿਰ ਕਾਨੂੰਨ ਰੱਦ ਨਹੀਂ ਹੁੰਦੇ, ਖਤਮ ਨਹੀਂ ਹੁੰਦੇ, ਉਦੋਂ ਤੱਕ ਯੋਗਦਾਨ ਪਾਉਂਦੇ ਰਹੋ।
ਜੀ ਭਾਈ ਜੀ, ਤੁਹਾਡਾ ਕੀ ਨਾਮ ਹੈ? ਤੁਸੀਂ ਵੀ ਅੱਗੇ ਆ ਜਾਓ।
सुरेश कुमार यादव जी।
सुरेश कुमार, मैं अ, बिहार से हो आप?
हाँ हाँ जी, बिहार से।
आपका क्या कहना है?
मैं ये कहता हूँ जिम्मेदार को जो है कानून ले लिया, सॉरी सर, बोल रहा हूँ जो जिम्मेदार का जो काम खत्म हो जाए तो हम लोग क्या करेंगे?
हाँ हाँ, कोई बात नहीं, आराम से बोलिए।
हम लोग तो भूखे मरेंगे रोड पर।
हाँ।
हम लोग कहते हैं जिम्मेदार काम चले तो हम लोग काम करेंगे, बस ये हमारी मांग है।
ਹਾਂ ਜੀ ਜੀ ਆ ਜਿਹੜੇ ਲੋਕ ਕਹਿੰਦੇ ਨੇ ਕਿ ਬਿਹਾਰ ਦੇ ਲੋਕ ਬਹੁਤ ਖੁਸ਼ ਨੇ, ਆ ਦੇਖ ਲਓ, ਕਾਲੇ ਕਾਨੂੰਨ ਇਹਨਾਂ ਦੇ ਉੱਧਰ ਇੰਪਲੀਮੈਂਟ ਹੋ ਗਏ ਨੇ ਤਾਂ ਇਹ ਇੱਧਰ ਆ ਕੇ ਕੰਮ ਕਰਦੇ ਨੇ। ਉੱਧਰ ਵੀਹ ਵੀਹ ਕਿੱਲੇ ਦੇ ਮਾਲਕ ਨੇ, ਇੱਧਰ ਦੋ ਦੋ ਕਿੱਲੇ ਵਾਲੇ ਕੋ ਆ ਕੇ ਇੱਥੇ ਨੌਕਰੀ ਕਰਦੇ ਨੇ। ਜੇ ਦੋ ਕਿੱਲੇ ਵਾਲਾ ਵੀ ਬੇਘਰ ਹੋ ਗਿਆ ਤਾਂ ਇਹ ਕਿੱਧਰ ਜਾਣਗੇ? ਆ ਤੁਸੀਂ ਵੀ ਆ ਜਾਓ ਜੀ ਅੱਗੇ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸੁਖਵਿੰਦਰ ਸਿੰਘ, ਪਿੰਡ ਮਾਲੋਮਜਾਰਾ।
ਮੰਨ ਲਓ ਯਾਰ, ਕੀ ਕਹਿਣਾ ਜੀ ਤੁਸੀਂ ਮੋਦੀ ਸਰਕਾਰ ਨੂੰ?
ਮੋਦੀ ਸਰਕਾਰ ਨੂੰ ਤਾਂ ਇਹੀ ਕਹਾਂਗੇ ਵੀ ਜਿਹੜੇ ਕਾਲੇ ਕਾਨੂੰਨ ਆ ਤਿੰਨੇ ਵਾਪਸ ਕਰ ਲਵੇ। ਜਿਹਦੇ ਵਾਪਸ ਕਰੇਗਾ ਤਾਂ ਅਸੀਂ ਆ- ਆ ਜਾਵਾਂਗੇ, ਨਹੀਂ ਤਾਂ ਜਿੰਨਾ ਚਿਰ ਭਾਵੇਂ ਸੰਘਰਸ਼ ਚਾਰ ਮਹੀਨੇ, ਭਾਵੇਂ ਛ- ਸਾਲ, ਭਾਵੇਂ ਦੋ ਸਾਲ ਚੱਲੇ, ਅਸੀਂ ਆਉਂਦੇ ਜਾਂਦੇ ਰਹਾਂਗੇ। ਮੈਂ ਤੀਸਰੀ ਵਾਰ ਚੱਲਾਂ, ਦੋ ਵਾਰ ਮੈਂ ਗੱਡੀ 'ਚ ਗਿਆ, ਹੁਣ ਤੀਸਰੀ ਵਾਰ ਟਰਾਲੀ ਦੇ ਵਿੱਚ ਅਸੀਂ ਰਾਸ਼ਨ ਲੈ ਕੇ ਚੱਲੇ ਹਾਂ।
ਜੀ ਆਪਾਂ
ਬਾਕੀ ਐਨ ਆਰ ਆਈ ਵੀਰਾਂ ਦਾ ਬਹੁਤ ਸਹਿਯੋਗ ਆ, ਬਹੁਤ ਸਹਿਯੋਗ ਆ।
ਨਾਮ ਦੱਸ ਦਿਓ ਜਿਨ੍ਹਾਂ ਦਾ ਯੋਗਦਾਨ ਹੈ ਜੀ ਉਹਨਾਂ ਦਾ।
ਉਹਨਾਂ ਦਾ ਨਾਮ ਦਰਸ਼ਨ ਸਿੰਘ ਆ, ਉਹਨਾਂ ਦੇ ਲੜਕੇ ਦਾ ਨਾਮ ਵੱਡੇ ਦਾ ਸਰਜੀਤ ਸਿੰਘ ਆ, ਛੋਟੇ ਦਾ ਨਾਮ ਬਲਕਾਰ ਸਿੰਘ ਆ। ਉਹ ਸਾਡੇ ਨਾਲੋਂ ਵੀ ਜ਼ਿਆਦਾ ਪਰੇਸ਼ਾਨ ਹੋਏ ਆ ਬਾਹਰ, ਉਹ ਸਾਡੇ ਨਾਲੋਂ ਵੀ ਜ਼ਿਆਦਾ ਪਰੇਸ਼ਾਨ ਆ।
ਅੱਛਾ, ਤੁਹਾਡੀ ਬਾਹਰਲੇ ਨਾਲ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਦਾ ਕਹਿਣਾ ਕੀ ਹੈ ਜਿਹੜੇ ਵਿਦੇਸ਼ਾਂ 'ਚ ਬੈਠ ਐਨ ਆਰ ਆਈ ਵੀਰ ਬੈਠੇ ਆ?
ਉਹਨਾਂ ਦਾ ਇਹੀ ਕਹਿਣਾ ਆ ਵੀ ਜਿਹੜਾ ਇਹ ਕਾਨੂੰਨ ਆ ਵਾਪਸ ਕਰ ਲਵੇ। ਸਾਡੀ ਜੇ ਅਸੀਂ ਬਾਹਰ ਵੀ ਗਏ ਹੋ, ਐਨ ਆਰ ਆਈ ਵੀ ਆ, ਸਾਡੀਆਂ ਜ਼ਮੀਨਾਂ ਵੀ ਇੱਥੇ ਹੀ ਆ, ਅਸੀਂ ਜ਼ਮੀਨ ਨਾਲ ਜੁੜੇ ਹੋਏ ਆ।
ਉਹਨਾਂ ਦੇ ਮਨ ਜ਼ਿਆਦਾ ਵਲੂੰਧਰੇ ਜਾਂਦੇ ਉਧਰ।
ਸਾ ਬਿਲਕੁਲ, ਉਹਨਾਂ ਨੂੰ ਤਾਂ ਨੀਂਦ ਵੀ ਨਹੀਂ ਆਉਂਦੀ ਹੈਗੀ ਜੀ।
ਹੂੰ ਹੂੰ
ਉਹਨਾਂ ਨੂੰ ਤਾਂ ਦਿਨ ਦੇ ਵਿੱਚ ਚਾਰ ਵਾਰ, ਪੰਜ ਵਾਰ ਫੋਨ ਕਰਦੇ ਆ।
ਅੱਛਾ, ਤੁਸੀਂ ਉੱਥੋਂ ਆਏ ਹੋ, ਤੁਸੀਂ ਮਤਲਬ ਅੱਛੀ ਰਾਬਤਾ ਬਣਾ ਰਹੇ ਹੋ, ਅੱਛੀ ਤਰੀਕੇ ਨਾਲ ਗੱਲ ਕਰ ਰਹੇ ਹੋ, ਆਪਣੇ ਜਿਹੜੇ ਵਿਚਾਰ ਹੈ ਉਹ ਪ੍ਰਗਟਾ ਰਹੇ ਹੋ। ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ, ਉੱਥੇ ਜਾਣਬੁੱਝ ਕੇ ਤਾਰ ਪੀਡੋ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਆ ਕਿ ਜੀ ਰੈੱਡ ਅਲਰਟ ਹੋ ਗਿਆ, ਹੁਣ ਪਰਚੇ ਵੀ ਕਰ ਦਿੱਤੇ ਪਿਛਲੇ ਦਿਨ ਇਹਨਾਂ ਨੇ ਜਾਣਬੁੱਝ ਕੇ ਖੋਰਾ ਲਾਉਣ ਲਈ ਕਿ ਡਰਾ ਲਈਏ, ਜਿਹੜੇ ਡਰਦੇ ਜਿਹੜੇ ਪੈਰਾਂ ਤੋਂ ਹਿੱਲਦੇ ਹਿਲਾ ਲਈਏ। ਪਰ ਸਟੇਜ ਤੋਂ ਕਿਹਾ ਜਾਂਦਾ ਕਿ ਹੁਣ ਤਾਂ ਇਹ ਆਸਟ੍ਰੇਲੀਆ ਦੀ ਪਾਰਲੀਮੈਂਟ 'ਚ ਵੀ ਜ਼ਿਕਰ ਛਿੜ ਗਿਆ, ਨਿਊਜ਼ੀਲੈਂਡ ਦੀ ਪਾਰਲੀਮੈਂਟ 'ਚ ਵੀ ਜ਼ਿਕਰ ਛਿੜ ਗਿਆ, ਕੈਨੇਡਾ 'ਚ ਅੱਜ ਰੋਸ ਮੁਜ਼ਾਹਰਾ ਨਿਕਲਣਾ ਹੈ ਔਰ ਤੁਹਾਨੂੰ ਧੜਕਣ ਦੀ ਲੋੜ ਨਹੀਂ ਹੈ, ਇੰਟਰਨੈਸ਼ਨਲ ਮੀਡੀਆ ਵੀ ਆ ਕੇ ਨਾਲ ਖੜ ਗਿਆ ਹੈ। ਤੇ ਜਿਹੜੇ ਹਾਲੇ ਵੀ ਜਿਹਨਾਂ ਦੇ ਮਨ 'ਚ ਡਰ ਹੈ, ਭੌ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਨੇ, ਇਹ ਅਫਵਾਹਾਂ ਹੈ ਸਾਰੀਆਂ, ਕੋਈ ਉੱਥੇ ਖਤਰਾ ਨਹੀਂ, ਕੋਈ ਕੋਈ ਗੱਲਬਾਤ ਨਹੀਂ ਹੈਗੀ। ਸਟੇਜ ਤੋਂ ਹਰ ਬੱਲੇ ਅਨਾਊਂਸਮੈਂਟ ਹੁੰਦੀ ਹੈ। ਹਾਂ, ਨੌਜਵਾਨਾਂ ਨੂੰ ਇੰਨਾ ਜ਼ਰੂਰ ਕਹਿੰਦੇ ਆ ਬਈ ਥੋੜਾ ਜਿਹਾ ਹੋ- ਉਹ ਕਹਿੰਦੇ ਹੋਸ਼ ਦੇ ਨਾਲ ਜੋਸ਼ ਵੀ ਰੱਖੋ, ਮਤਲਬ ਕਿਸੇ ਦਾ ਨੁਕਸਾਨ ਵੀ ਨਾ ਕਰੋ ਆਲੇ ਦੁਆਲੇ ਕੋਈ ਕਿਸੇ ਦਾ। ਰਾਤ ਨੂੰ ਆਪਣੇ ਪਹਿਰੇ ਦੋ ਟਰਾਲੀਆਂ ਦੇ ਕੋਲ, ਕੋਈ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ, ਕੋਈ ਗੱਲਬਾਤ ਨਹੀਂ। ਉੱਥੇ ਤਾਂ ਘਰ ਵਰਗਾ ਹੀ ਮਾਹੌਲ ਹੈ ਸਾਰਿਆਂ ਦਾ।
ਬਾਈ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਰਵਿੰਦਰ ਸਿੰਘ ਜੀ, ਪਿੰਡ ਰਟੈਂਡਾ ਜੀ।
ਆਪਣਾ ਪਿੰਡ ਦੱਸ ਦਿਓ। ਹਾਂ
ਸਾਡੇ ਤਾਂ ਇਹੀ ਕਹਿਣਾ ਜੀ, ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ ਉਨਾ ਚਿਰ ਅਸੀਂ ਇੱਦਾਂ ਹੀ ਡਟੇ ਰਵਾਂਗੇ ਜੀ।
ਜੀ। ਚਲੋ, ਬਹੁਤ ਸ਼ੁਕਰੀਆ। ਆਪਾਂ ਇੱਕ ਵਾਰੀ ਪਿੱਛੋਂ ਜਿਹੜਾ ਟਰਾਲੀ ਦਾ ਪਿੱਛੋਂ ਮਾਹੌਲ ਵੀ ਦਿਖਾ ਦਈਏ, ਜਿਹੜਾ ਇਹ ਰਾਸ਼ਨ ਲੈ ਕੇ ਚੱਲੇ ਆ ਜੀ। ਟਰੈਕਟਰ ਕਹਿੰਦੇ ਸ਼ਿੰਗਾਰਿਆ ਪਿਆ, ਮੇਰਾ ਖਿਆਲ ਸਿੱਧੂ ਮੂਸੇਵਾਲਾ ਦਾ ਵੀ ਏਦਾਂ ਦਾ ਟਰੈਕਟਰ ਨਹੀਂ ਆ, ਪਰ ਸਿੱਧੂ ਮੂਸੇਵਾਲੇ ਕੋਲੋਂ ਇੱਕ ਦਿਨ ਚ ਨਾ ਵਾਪਸ ਆਈਓ, ਕਿਉਂਕਿ ਗਿਆ ਤੇ ਆਇਆ, ਤੁਹਾਨੂੰ ਉੱਥੇ ਡਟਣਾ ਪੈਣਾ ਜੀ। ਕੀ ਜੀ
ਭੇਜਣਾ ਭਾਜੀ ਇਹ ਟਰੈਕਟਰ।
ਰਹਿ ਕੇ ਆਵਾਂਗੇ ਭਾਜੀ, ਏਦਾਂ ਨਹੀਂ ਮੁੜ ਕੇ ਆਉਂਦੇ।
ਜੀ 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 ਚਲੋ ਆਪਾਂ ਪਿਛਲੇ ਇੱਕ ਵਾਰੀ ਮਾਹੌਲ ਵੀ ਦਿਖਾ ਦਈਏ। ਕੈਮਰਾਮੈਨ ਨੂੰ ਮੈਂ ਕਹੂੰਗਾ ਇੱਧਰ ਦੇਖੋ, ਬਾਈ ਨੇ ਚੱਪਲਾਂ ਵੀ ਨਹੀਂ ਪਾਈਆਂ ਔਰ ਕਈ ਕਹਿੰਦੇ ਰਹਿੰਦੇ ਠੰਡ ਲੱਗ ਜੂਗੀ, ਮੁੜ ਜਾਓ। ਇਹ ਹੌਸਲੇ ਇੰਨੀ ਛੇਤੀ ਪਸਤ ਹੋਣ ਵਾਲੇ ਨਹੀਂ ਆ, ਇਹਦੇ ਨਾਲ ਤੁਹਾਨੂੰ ਲੜਨਾ ਪੈਣਾ। ਆਓ ਵੀਰ ਜੀ, ਮੈਂ ਚਾਹੁੰਦਾ ਕੈਮਰਾਮੈਨ ਜੀ ਪਿੱਛੇ ਆ ਕੇ ਦਿਖਾਓ। ਗੱਦੇ ਵੀ ਨੇ, ਰਾਸ਼ਨ ਵੀ ਹੈ। ਰਾਸ਼ਨ ਦਾ ਥੋੜਾ ਜਿਹਾ ਵੇਰਵਾ ਦੇ ਦਿਓ ਬਾਈ ਜੀ।
ਰਾਸ਼ਨ ਦੱਸ ਵੇ ਕਿੰਨਾ।
ਆ ਸਾਡਾ ਬਾਪੂ ਦੇ ਵੀ ਪੈਰ ਦੇਖੋ, ਇਹਨੇ ਵੀ ਚੱਪਲਾਂ ਨਹੀਂ ਪਾਈਆਂ। ਇਹ ਜਿਹੜੇ ਠੰਡ 'ਚ ਨੱਕੇ ਮੋੜਦੇ ਨੇ, ਇਹਨਾਂ ਨੂੰ ਬਹੁਤਾ ਡਰ ਨਹੀਂ ਆ, ਇਹ ਔਖੀ ਮੋਦੀ ਸਾਹਿਬ ਨੂੰ ਹੋਣੀ ਆ। ਬਾਪੂ ਜੀ ਦੱਸ ਦਿਓ, ਵੇਰਵਾ ਦੇ ਦਿਓ।
ਦੇ ਹਾਂਜੀ ਹਾਂਜੀ, ਦੱਸ ਦੇਣਾ ਭਾਜੀ।
ਦੱਸ
ਦੱਸ ਦੇ। ਇਹ ਖੰਡ ਆ ਭਾਜੀ, ਸੂਜੀ ਆ, ਘੇ ਆ, ਆ ਕਰਿਆਟੀ ਆ, ਰਿਫਾਈਂਡ ਆ, ਪਾਣੀ ਆ, ਆਲੂ, ਪਿਆਜ਼, ਜੋ ਭਾਜੀ ਆਪਣੀ ਕਿਚਨ 'ਚ ਵਰਤੋਂ ਚ ਆਉਂਦਾ ਸਾਰਾ ਹੀ ਸਮਾਨ ਲੈ ਕੇ ਚੱਲੇ ਆ ਭਾਜੀ। ਬਾਕੀ ਇਦਾਂ ਹੀ ਗਾਂਹ ਵੀ ਜੇ ਲੋੜ ਪਈ ਤਾਂ ਹੋਰ ਲੈ ਕੇ ਜਾਵਾਂਗੇ। ਹਾਂਜੀ ਭਾਜੀ।
ਜੀ ਬਾਈ ਸਾਹਿਬ ਤੁਸੀਂ ਆਈਓ ਜਰਾ। ਹੁਣ ਮੈਨੂੰ ਨਾ ਇੱਕ ਜਿਹੜੀ ਆਡੀਅੰਸ ਜਿਹੜੀ ਹੱਲੇ ਵੀ ਸ਼ਹਿਰੀ ਤਬਕੇ ਦੀ ਆ ਜਾਂ ਜਿਹੜਾ ਨੈਸ਼ਨਲ ਮੀਡੀਆ ਆ, ਉਹ ਜਾਣਬੁੱਝ ਕੇ ਕਹਿੰਦੇ ਨੇ ਕਰੋਨਾ ਫੈਲ ਰਿਹਾ ਜੀ, ਪਰਚੇ ਕਰ ਦਿਓ, ਜਾਂ ਜਿਵੇਂ ਲੇਡੀਜ਼ ਵਾਪਸ ਚਲ ਜਾਣ, ਬੱਚੇ ਵਾਪਸ ਚਲ ਜਾਣ। ਉਹ ਇੱਕ ਤਰੀਕਾ ਆ ਕਿ ਇਸ ਇਕੱਲੇ ਨੌਜਵਾਨ ਰਹਿ ਜਾਣ ਉੱਥੇ, ਜਾਣਬੁੱਝ ਕੇ ਕੋਈ ਹੁੱਲੜਬਾਜੀ ਆਪ ਕਰਵਾ ਕੇ ਤਾਰ ਪੀਟੋ ਕਰ ਦਈਏ। ਤੁਸੀਂ ਜਿਵੇਂ ਹੁਣ ਨੰਗੇ ਪੈਰੀ ਖੜੇ ਹੋ, ਅਸੀਂ ਬੂਟ ਪਾਇਆ ਫਿਰ ਵੀ ਠੰਡ ਲੱਗਦੀ ਹੈ, ਪਰ ਮਾੜੇ ਮਾੜੇ ਦੱਸੋ, ਜੱਟਾਂ ਦੀ ਪਰਿਭਾਸ਼ਾ ਦਿਓ, ਸਰਦੀਆਂ ਵਿੱਚ ਨੱਕੇ ਕਿਵੇਂ ਮੋੜਦੇ ਜਾਂ ਕੰਮ ਕਿਵੇਂ ਚੱਲਦਾ?
ਹਾਂਜੀ ਬੜੇ ਭਾਈ, ਹੁਣ ਇਸ ਟਾਈਮ ਕਣਕ ਨੂੰ ਪਾਣੀ ਲੱਗ ਰਿਹਾ, ਕਣਕ ਨੂੰ ਪਾਣੀ ਅਸੀਂ ਲਾਉਂਦੇ ਆ ਦਸ ਦਸ ਵੀਹ ਵੀਹ ਕਿੱਲਿਆਂ ਦੇ ਵਿੱਚ। ਸਿਰਫ ਸਾਡੇ ਇੱਦਾਂ ਨੰਗੇ ਪੈਰ ਹੁੰਦੇ, ਅਸੀਂ ਕੋਈ ਬੂਟ ਤਾਂ ਪਾਏ ਨਹੀਂ ਹੁੰਦੇ। ਸਾਨੂੰ ਤਾਂ ਕੋਈ ਫਰਕ ਨਹੀਂ ਹੈਗਾ ਨਾ ਠੰਡ ਦਾ, ਤੇ ਉੱਥੇ ਤਾਂ ਠੰਡ ਬਿਲਕੁਲ ਕੋਈ ਐਸੀ ਕਮੀ ਨਹੀਂ ਕਿਸੇ ਚੀਜ਼ ਦੀ ਉੱਥੇ।
ਜੀ
ਜਿਹੜੀ ਚੀਜ਼ ਤੁਸੀਂ ਕਹਿ ਦੋਗੇ ਉਹੀ ਤੁਹਾਨੂੰ ਹਾਜ਼ਰ ਮਿਲਦੀ ਹੈ ਉੱਥੇ।
ਜੀ ਜੀ
ਸਿਆਣੇ ਛੋਟੇ ਛੋਟੇ ਬੱਚੇ ਤੁਸੀਂ ਦੇਖੋ ਜਾ ਕੇ, ਉਹਨਾਂ 'ਚ ਇੰਨਾ ਜੋਸ਼ ਆ ਕੋਈ ਯਾਨੀ ਕਿ ਉਹਨੂੰ ਦੇਖ ਕੇ ਜਿਹੜੇ ਬੰਦੇ ਇੱਥੇ ਵੀ ਬੈਠੇ ਹੋਏ ਆ, ਅਸੀਂ ਹੁਣ ਵੀ ਕਹਿੰਦੇ ਆ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਾਵਾਂ ਭੈਣਾਂ ਮਾਤਾਵਾਂ ਨੂੰ, ਤੁਸੀਂ ਜ਼ਰੂਰ ਜਾਓ ਇਸ ਸੰਘਰਸ਼ ਦੇ ਵਿੱਚ, ਕਿਉਂਕਿ ਤੁਸੀਂ ਜਾਓਗੇ, ਤੁਸੀਂ ਦੇਖੋਗੇ, ਤੁਹਾਨੂੰ ਪਤਾ ਲੱਗੂ।
ਜੀ ਜੀ ਆ ਵੀਰ ਵੀ ਕਹਿੰਦੇ ਨਾਲ ਨੇ, ਆਜੋ ਤੁਸੀਂ ਵੀ ਅਗਰ ਆਪਣੀ ਗੱਲ ਰੱਖਣਾ ਚਾਹੁੰਦੇ ਹੋ, ਆ ਜਾਓ ਆ ਜਾਓ, ਘਬਰਾਉਣ ਦੀ ਕੋਈ ਗੱਲ ਨਹੀਂ। ਜੀ ਜੀ ਚਲੋ ਜੀ, ਅਗਰ ਗੱਲ ਕਰਨੀ ਤਾਂ ਕਰ ਲਓ ਜੀ, ਨਹੀਂ ਤਾਂ ਆਪਾਂ ਫਿਰ ਵੀਡੀਓ ਨੂੰ ਰੈਪ ਅਪ ਕਰਨਾ ਤਾਂ।
ਉਹ ਆਜੋ ਭਾਜੀ।
ਹੈਗੇ ਅਸੀਂ ਨਾਲ ਹੀ ਆ।
ਕਰੋ
ਜੀ
ਇਹ ਵੀ ਨਾਲੇ ਜਾਣੇ।
ਦੱਸਿਓ ਪਿੰਡ ਦਾ।
ਮੈਂ ਕਿਹਾ ਜੀ ਹੈਗੇ ਅਸੀਂ ਨਾਲ ਹੀ ਆ।
ਜੀ ਕੀ ਕੋਈ
ਹਾਂਜੀ। ਕਿਸਾਨੀ।
ਅਸੀਂ ਆ ਕਹਿੰਦੇ ਜੀ ਅਸੀਂ ਕਿਸਾਨ ਨਹੀਂ ਆ, ਬਟ ਜ਼ਮੀਨ ਨਹੀਂ ਹੈਗੀ ਪਰ ਜ਼ਮੀਰ ਹੈਗੇ ਆ ਸਾਡੇ, ਬਸ ਆਹ ਕਹਿਣਾ ਚਾਹੁੰਦੇ ਆ ਜੀ, ਅਸੀਂ ਨਾਲ ਹੀ ਆ ਇਹਨਾਂ ਦੇ।
ਮੈਸੇਜ ਕੋਈ ਫਿਰ ਵੀ ਕੋਈ ਮੰਨਦਾ? ਹੂੰ ਹਾਂ ਜੀ ਜੀ ਬਹੁਤ ਜੀ ਜੀ ਬਹੁਤ ਵਧੀਆ ਗੱਲ ਕਹੀ ਆ ਕਿ ਜ਼ਮੀਨ ਬੇਸ਼ੱਕ ਨਹੀਂ ਆ, ਖੇਤਾਂ ਵਾਲੀ ਜ਼ਮੀਨ ਨਹੀਂ ਆ, ਪਰ ਜ਼ਮੀਰ ਹੈ।
ਹਾਂਜੀ
ਉਹ ਪੰਜਾਬ 'ਚ ਸਾਰੇ ਕੋਲ ਜ਼ਮੀਨ ਹੈ। ਤੇ ਬਾਈ ਜੀ ਹੋਰ ਕੋਈ ਸੁਨੇਹਾ, ਕਿਉਂਕਿ ਹਮੇਸ਼ਾ ਇਹ ਕਿਹਾ ਜਾਂਦਾ, ਮਾੜਾ ਇੱਧਰਲੇ ਪਾਸੇ ਆ ਜਾਓ, ਇਹ ਕਿਹਾ ਜਾਂਦਾ ਹੈ ਕਿ ਇਹ ਕਿਸਾਨ ਨਹੀਂ ਹੈ ਉੱਥੇ।
ਹਾਂਜੀ ਹਾਂਜੀ
ਜੇ ਹੁਣ ਤਾਂ ਚਲੋ ਇਹ ਵੀ ਮੰਨਣ ਲੱਗ ਪਏ ਕਿ ਕਿਸਾਨ ਹੈ, ਜੇ ਕਿਸਾਨ ਨਹੀਂ ਹੈ ਤਾਂ ਬਾਰ-ਬਾਰ ਮੀਟਿੰਗਾਂ ਕਿਉਂ ਪੈਂਦੀਆਂ ਨੇ, ਤਰੀਕ ਤੇ ਤਰੀਕ ਕਿਉਂ ਪੈਂਦੀ ਆ?
ਹਾਂਜੀ।
ਇਹ ਵੀ ਕਿਹਾ ਜਾਂਦਾ ਕਿ ਕਿਸਾਨ ਬਾਕੀਆਂ ਨੂੰ ਪਰੇਸ਼ਾਨ ਕਰਦੇ ਨੇ। ਤੁਹਾਨੂੰ ਅੱਜ ਤੱਕ ਕਦੀ ਪੰਜਾਬ 'ਚ ਕੋਈ ਪਰੇਸ਼ਾਨੀ ਨਾ ਝੇਲਣਾ ਪਿਆ?
ਮੈਂ ਕਿਹਾ ਨਹੀਂ, ਸਾਡੇ ਯਾਰ ਮਿੱਤਰੇ ਸਾਰੇ ਕਿਸਾਨ ਆ ਭਾਜੀ, ਸਾਰੇ ਆਪਣੀ ਯਾਰੀ ਦੋਸਤੀ ਸਾਰੇ ਕਿਸਾਨ ਹੀ ਆ, ਭਰਾ ਆਪਣੇ।
ਕਿਸਾਨ ਰਹੇਗਾ ਤਾਂ ਇਨਸਾਨ ਰਹੇਗਾ।
ਬਿਲਕੁਲ ਬਿਲਕੁਲ ਗੱਲ ਸਹੀ ਆ ਭਾਜੀ।
ਜੀ ਬਲਵਿੰਦਰ, ਤੁਸੀਂ ਕੁਝ ਕਹਿਣਾ?
ਨਾ ਭਾਜੀ, ਹੁਣ ਤਾਂ
ਤੁਹਾਡੇ ਅੱਖਾਂ 'ਚ ਬੜੇ ਸਵਾਲ ਜੇ ਲੱਗਦੇ, ਜਵਾਬ ਵੀ ਲੱਗਦੇ, ਪਰ ਤੁਸੀਂ
ਸਵਾਲ ਹਲ ਜੇ ਤਾਂ ਭਾਜੀ ਗੱਲ ਤਾਂ ਉਹੀ ਹੈ ਨਾ, ਹਲ ਤਾਂ ਉਹੀ ਸੋਚਦੇ ਆ ਵੀ ਕਦ ਕਾਲੇ ਕਾਨੂੰਨ ਰੱਦ ਹੋਣ। ਜਿੰਨਾ ਟਾਈਮ ਉਹ ਰੱਦ ਨਹੀਂ ਹੁੰਦੇ, ਅਸੀਂ ਵਾਪਸ ਨਹੀਂ ਆਉਣਾ।
ਜੀ।
ਜੇ ਅਸੀਂ ਅੱਜ ਇੱਥੋਂ ਦਸ ਜਾਣੇ ਜਾਵਾਂਗੇ, ਉੱਥੋਂ ਸਾਡੇ ਭਰਾ ਹੈਗੇ, ਉਹ ਪੰਜ ਸੱਤ ਘਰ ਨੂੰ ਆ ਜਾਂਦੇ ਆ, ਕਿ ਆਉਣਾ ਪੈਂਦਾ ਮਾੜਾ ਮੋਟਾ, ਫਿਰ ਉਹ ਮੁੜ ਕੇ ਵਾਪਸ ਜਾਂਦੇ ਆ।
ਅੱਛਾ, ਜਿਹੜੇ ਪਹਿਲੇ ਹੀ ਗਏ ਹੋਏ ਆ ਉਹਨਾਂ ਦੇ ਪਿੱਛੇ ਪਰਿਵਾਰ ਨੂੰ ਤੁਸੀਂ ਸਾਂਭਦੇ ਹੋ?
ਹਾਂਜੀ ਭਾਜੀ, ਜੇ ਮੰਨ ਲਓ ਆਪਾਂ ਕਿਸੇ ਦੀ ਕੋਈ ਵੀ ਲੋੜਮੰਦ ਹੋਵੇ, ਆਪਾਂ ਉਹਦੇ ਘਰ ਜਾ ਕੇ, ਜੇ ਉਹਦੇ ਘਰ ਕੰਮ ਵੀ ਕਰਾਉਣਾ ਪਵੇ, ਅਸੀਂ ਕਰਦੇ ਆ ਭਾਜੀ। ਇੱਕ ਦੂਜੇ ਦਾ ਪਾਣੀ ਮੋੜ ਦੇਈਦਾ ਆ, ਕੋਈ ਚੱਕਰ ਨਹੀਂ ਉਹ 'ਚ ਸਾਨੂੰ।
ਅੱਛਾ, ਠੀਕ ਹੈ। ਤੇ ਚਲੋ ਏਕਤਾ ਦੀ ਮਿਸਾਲ ਵੀ ਦਿੱਤੀ ਜਾ ਰਹੀ ਹੈ।
ਹਾਂ ਭਾਜੀ, ਉਹ ਤਾਂ ਇਦਾਂ ਹੈ ਨਾ ਭਾਜੀ, ਜੇ ਜਾਣਾ ਆ, ਆਪਣੀ ਵੀ ਮੋਟਰ ਚੱਲਦੀ, ਉਹਦਾ ਵੀ ਪਾਣੀ ਮੋੜ ਲਈਦਾ, ਆਪਣਾ ਵੀ ਮੋੜ ਲਈਦਾ ਭਾਜੀ, ਉਹ ਚ ਕੀ ਜਾਂਦਾ ਸਾਡਾ।
ਇੱਕ ਨਾ ਨਵੀਂ ਗੱਲ ਵੈਸੇ ਨਿਕਲ ਕੇ ਸਾਹਮਣੇ ਆਈ ਹੈ, ਕੱਲ ਸਟੇਜ ਤੋਂ ਹੀ ਗੱਲ ਚੱਲਦੀ ਸੀਗੀ, ਕੋਈ ਬੁਲਾਰਾ ਬੋਲ ਰਿਹਾ ਸੀ, ਕਹਿੰਦੇ ਅੱਗੇ ਤਾਂ ਰਿਸ਼ਤੇ ਵੀ ਹੁਣ ਇਹ ਕਹਿ ਕੇ ਹੋਣੇ ਆ ਕਿ ਤੁਹਾਡਾ ਮੁੰਡਾ ਉੱਥੇ ਦਿੱਲੀ ਧਰਨੇ ਤੇ ਗਿਆ ਸੀ ਕਿ ਨਹੀਂ ਗਿਆ ਸੀ, ਜੇ ਗਿਆ ਸੀ ਤਾਂ ਚਲੋ ਧੀ ਦਾ ਰਿਸ਼ਤਾ ਕਰਿਓ, ਮੁੰਡਾ ਜਜ਼ਬਾਤੀ ਹੈ, ਮੁੰਡਾ ਜੁਝਾਰੂ ਹੈ, ਜਿਹੜਾ ਨਹੀਂ ਗਿਆ ਉਹਨੂੰ ਛੱਡ ਦਿਓ।
ਇਹ ਗੱਲ ਸਹੀ ਆ ਭਾਜੀ, ਜਿਹਦਾ ਜਿਹੜਾ ਜਾਂਦਾ ਉਹਦਾ ਜ਼ਮੀਰ ਜਾਗਦਾ, ਉਹੀ ਜਾਂਦਾ, ਨਹੀਂ ਤਾਂ ਸਾਰੇ ਬੈਠੇ ਵੀ ਆ।
ਹਾਂ, ਜਿਹੜਾ ਆਪਣੇ ਦੇਸ਼ ਕੌਮ ਦੀ ਖਾਤਰ ਲੜ ਸਕਦਾ ਉਹ ਆਪਣੀ ਉਹਨਾਂ ਦੀ ਜਿਹੜੀ ਧੀ ਨੂੰ ਵੀ ਸੁਰੱਖਿਅਤ ਰੱਖੂਗਾ।
ਇੱਕ ਗੱਲ ਦਾ ਭਾਜੀ, ਜਦੋਂ ਸਾਡੇ ਨੌਜਵਾਨ ਮੁੰਡੇ ਬਾਰਡਰ ਤੇ ਲੜਦੇ ਆ, ਉਹ ਸ਼ਹੀਦ ਕਹਾਉਂਦੇ, ਹੁਣ ਤੇ ਉੱਥੇ ਉਹਨਾਂ ਨੂੰ ਅੱਤਵਾਦੀ ਕਹੀ ਜਾਂਦੇ ਆ, ਦੱਸੋ ਇਹ ਕਿੱਥੇ ਦਾ ਸਹੀ ਗੱਲ?
ਹੁਣ ਉੱਥੇ ਜਿਵੇਂ ਕੱਲ ਵੀ ਮੈਂ ਇੱਕ ਚੀਜ਼ ਸੁਣੀ ਸੀਗੀ, ਜਿਹੜਾ ਜ਼ੀ ਨਿਊਜ਼ ਦੇ ਐਂਕਰ ਨੇ, ਮੈਨੂੰ ਉਹਨਾਂ ਦਾ ਨਾਮ ਭੁੱਲ ਗਿਆ, ਸੁਧੀਰ ਜੀ ਸ਼ਾਇਦ, ਕਹਿੰਦੇ ਉਹਨਾਂ ਦਾ ਵੀ ਹੁਣ ਪਰਚਾ ਹੋਏਗਾ ਕਿਉਂਕਿ ਉਹਨਾਂ ਨੇ ਜਾਣ ਬੁੱਝ ਕੇ ਜਿਹੜਾ ਲੰਗਰ ਦੇਖੋ ਉੱਥੇ ਚਾਰ ਲੱਖ ਬੰਦੇ ਦਾ ਲੰਗਰ ਬਣਦਾ ਜਾਂ ਪੰਜ ਲੱਖ ਦਾ, ਇੱਕ ਲੱਖ ਬੰਦਾ ਪੰਜਾਬੀ ਹੈ, ਬਾਕੀ ਚਾਰ ਲੱਖ ਇੱਧਰ ਉੱਧਰੋਂ ਆਏ ਨੇ, ਸਾਰਿਆਂ ਦਾ ਲੰਗਰ ਬਣਦਾ। ਉਹ ਉਹ ਹੀ ਨਹੀਂ ਦੱਸ ਰਹੇ ਕਿ ਪੰਜ ਲੱਖ ਦਾ ਲੰਗਰ ਬਣ ਰਿਹਾ, ਸਿਰਫ ਜਾਣ ਬੁੱਝ ਕੇ ਜੀ ਇਹ ਭਿੰਡਰਾਂ ਵਾਲਿਆਂ ਦੇ ਸਮਰਥਕ ਨੇ, ਇਹ ਖਾਲਿਸਤਾਨ ਬਣਾਉਣਾ ਚਾਹੁੰਦੇ ਨੇ, ਇਹੋ ਜਿਹੀਆਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਆ।
ਜੇ ਭਾਜੀ ਮੈਂ ਤਾਂ
ਭਾਜੀ, ਅਸੀਂ ਉੱਥੇ ਚਾਰ ਦਿਨ ਅੱਗੇ ਰਹਿ ਕੇ ਚਾਰ ਦਿਨ ਹੋਣਾ ਹੈ। ਉਸ ਟਾਈਮ ਹੁਣ ਜਿਹੜਾ ਉੱਥੇ ਚੱਲ ਰਿਹਾ, ਉੱਥੇ ਤਾਂ ਸਿਰਫ ਕਿਸਾਨ ਹੈ, ਕਿਸਾਨੀ ਮੁੱਦਾ ਹੈ ਉੱਥੇ। ਕੋਈ ਕੋਈ ਖਾਲਿਸਤਾਨ ਦਾ ਕਿਸੇ ਨੇ ਪੋਸਟਰ ਨਹੀਂ, ਕੋਈ ਨਾਰਾ ਨਹੀਂ, ਕੋਈ ਲੈਣ ਨਹੀਂ ਦੇਣੀ। ਉੱਥੇ ਤਾਂ ਹੁਣ ਕਿਸਾਨ ਦੀ ਲੜਾਈ ਹੈ।
ਪਰ ਮੈਂ ਨਾ ਵੈਸੇ ਇੱਕ ਸਵਾਲ ਪੁੱਛਣਾ ਚਾਹੁੰਦਾ ਇਹੋ ਜਿਹੇ ਗੋਦੀ ਮੀਡੀਆ ਨੂੰ, ਕਿਉਂਕਿ ਉਹ ਕਲਿੱਪਸ ਵੀ ਚੱਕ ਲੈਂਦੇ ਨੇ। ਆਪਾਂ ਇੱਕ ਮਿੰਟ ਲਈ ਚਲੋ ਕਹਿ ਦਿੰਦੇ ਉੱਥੇ ਖਾਲਿਸਤਾਨ ਦੀ ਆਵਾਜ਼ ਚੱਲਦੀ, ਵੈਸੇ ਖਾਲਸ ਦਾ ਆਪਣੇ ਆਪ ਜੀ ਮਤਲਬ ਸ਼ੁੱਧ ਤੇ ਪਿਓਰ ਆ। ਹੁਣ ਇੱਕ ਪਾਸੇ ਕਿਸਾਨ ਜਥੇਬੰਦੀਆਂ ਨੇ ਜਿਹੜੇ ਪੰਜ ਲੱਖ ਬੰਦੇ ਨੂੰ ਰਾਸ਼ਨ ਖਿਲਾ ਰਹੀਆਂ ਨੇ, ਪਿੰਡਾਂ ਪਿੰਡਾਂ ਤੋਂ ਵੀਰ ਜਾ ਰਹੇ ਨੇ, ਐਨ ਆਰ I Veer support ਕਰ ਰਹੇ ਨੇ। ਇੱਕ ਪਾਸੇ ਮੋਦੀ ਸਾਹਿਬ ਨੇ ਜਿਨ੍ਹਾਂ ਨੂੰ ਸਿਰਫ ਅੰਬਾਨੀ ਦੀ ਪਈ ਹੋਈ ਹੈ, ਉਹ ਅੰਬਾਨੀ ਦਾ ਸੋਚਦੇ ਨੇ, ਆਮ ਪਬਲਿਕ ਲੋਕਾਂ ਦਾ ਸੋਚ ਰਹੀ ਹੈ, ਦਿੱਲੀ ਵਾਲਿਆਂ ਦਾ ਸੋਚ ਰਹੀ ਹੈ। ਤਾਂ ਪਿਓਰਿਟੀ ਕਿਹਦੇ ਵੱਲੋਂ ਆ ਰਹੀ ਹੈ? ਜਿਹੜੀ ਬੀਜੇਪੀ ਸਰਕਾਰ, ਕੇਂਦਰ ਦੀ ਸਰਕਾਰ ਵੱਲੋਂ ਆ ਰਹੀ ਹੈ ਕਿ ਆਮ ਨਾਗਰਿਕਾਂ ਵੱਲੋਂ ਆ ਰਹੀ ਹੈ?
ਆਮ ਨਾਗਰਿਕਾਂ ਵੱਲੋਂ ਆ ਰਹੀ ਹੈ।
ਹਾਂ ਵੀ ਉਹੀ ਗੱਲ ਹੈ ਨਾ ਕਿ ਪਿਓਰਿਟੀ ਕਿੱਧਰੋਂ ਆ?
ਹਾਂ ਹਾਂ ਹੂੰ ਹੂੰ ਇਹ ਤਾਂ
ਜੋ ਖਿਆਲ ਮੋਦੀ ਸਾਹਿਬ ਨੂੰ ਕਰਨਾ ਚਾਹੀਦਾ ਉਹ ਆਮ ਪਬਲਿਕ ਕਰ ਰਹੀ ਹੈ।
ਮੈਂ ਤਾਂ ਭਾਜੀ ਇਹ ਕਹੂੰਗਾ ਸਾਰੇ ਨੌਜਵਾਨਾਂ ਨੂੰ ਵੀ ਗੋਦੀ ਮੀਡੀਆ ਨਾਲ ਤਾਂ ਸਵਾਲ ਕਰੋ ਜੇ ਤੁਹਾਨੂੰ ਪਤਾ ਆ, ਨਹੀਂ ਤਾਂ ਉਹਨਾਂ ਦੇ ਨਾਲ ਕੋਈ ਸਵਾਲ ਨਾ ਕਰੋ, ਕਿਉਂਕਿ ਉਹ ਮਾੜੀ ਵੀ ਕਲਿੱਪ ਮਾੜਾ ਮੋਟਾ ਬੋਲਿਆ ਹੋਇਆ ਬਾਕੀ ਕੱਟ ਕੇ ਉਹੀ ਟੀਵੀ ਤੇ ਦਿਖਾਲੀ ਜਾਂਦੇ ਆ। ਉਹੀ ਲੋਕ ਬੈਠੇ ਜੋ ਪੰਜਾਬ 'ਚ ਕਿਤੇ ਵੀ ਇੰਡੀਆ 'ਚ ਬੈਠੇ ਆ, ਉਹਨੂੰ ਦੇਖ ਦੇਖ ਕੇ ਲੋਕ ਉਹਨਾਂ ਤੋਂ ਡਰੀ ਜਾਂਦੇ ਆ ਬਈ ਆਹ ਉੱਥੇ ਆਹ ਕੁਛ ਆ। ਉਹਦੇ ਵਿੱਚ ਕੋਈ ਹੋ ਸਕਦਾ ਹੁੱਲੜਬਾਜ਼ ਵੀ ਵਿੱਚ ਉਹਨਾਂ ਦੇ ਬੜੇ ਬੀਜੇਪੀ।
ਜਾਣ ਬੁੱਝ ਕੇ ਟਰਾਲੀਆਂ ਦੇ ਨੇੜੇ ਤੇੜੇ ਸ਼ਰਾਬ ਦੀਆਂ ਬੋਤਲਾਂ ਵੀ ਸਿੱਟੀਆਂ ਜਾ ਰਹੀਆਂ, ਇਹ ਵੀ ਖਿਆਲ ਰੱਖਣਾ ਪੈਣਾ।
ਹਾਂ, ਪੁਲਿਸ ਵਾਲਾ ਭਾਜੀ, ਪੁਲਿਸ ਵਾਲਾ ਫੜਿਆ ਉੱਥੇ, ਦਿੱਲੀ ਪੁਲਿਸ ਵਾਲਾ ਫੜਿਆ, ਉਹਦੇ ਕੋਲ ਦੋ ਬੈਗ ਤੁਸੀਂ ਦੇਖੇ ਆ ਸਾਰਿਆਂ ਨੇ, ਦੋ ਬੈਗ ਭਰੇ ਹੋਏ ਸੀ ਉਹਦੇ ਕੋਲ।
ਦਿੱਲੀ ਪੁਲਿਸ ਦੇ ਔਨ ਡਿਊਟੀ ਸੀਗਾ, ਉਹ ਬਦਨਾਮ ਕਰਨ ਨੂੰ ਸੀਗਾ,
ਬਦਨਾਮ ਕਰਦੇ ਆ ਉਹ।
ਜਾਣ ਬੁੱਝ ਕੇ।
ਜਾਣ ਬੁੱਝ ਕੇ ਸਿੱਟ ਦਿੰਦਾ ਬਈ ਸ਼ਰਾਬ ਪੀਂਦੇ ਆ, ਕਰਦੇ ਉਹ ਕਰਦੇ ਆ। ਸਾਡੇ ਬੰਦੇ ਤਾਂ ਕੋਈ ਉੱਥੇ ਹੁੱਲੜਬਾਜੀ ਕੋਈ ਹੈ ਹੀ ਨਹੀਂ। ਸਾਡੇ ਤਾਂ ਜਿਹੜੇ ਆਲੇ ਦੁਆਲੇ ਦੁਕਾਨਾਂ ਵਾਲੇ, ਉਹਨੇ ਵੀ ਦੁਕਾਨਾਂ ਖੋਲੀਆਂ ਹੋਈਆਂ, ਆਪਣੀਆਂ ਦੁਕਾਨਾਂ ਖੋਲ ਕੇ ਆਪਣਾ ਸਮਾਨ ਵੇਚਦੇ ਆ। ਉਹ ਕਹਿ ਰਹੇ ਕਿਸਾਨ ਆਪਣੀ ਦੁਕਾਨ ਖੋਲੋ, ਸਮਾਨ ਵੇਚੋ, ਤੁਹਾਡਾ ਵਿਕਦਾ ਜੋ। ਪਰ ਉਹਨੇ ਵੀ ਸਾਡੇ ਘਰਾਂ ਦੇ ਦਰਵਾਜ਼ੇ ਖੋਲੇ ਹੋਏ ਆ, ਅੱਧੀ ਰਾਤ ਚੱਲ ਜਾਓ ਜਦ ਮਰਜੀ, ਬਾਥਰੂਮ ਟਾਇਲਟ ਕੋਈ ਤੰਗੀ ਨਹੀਂ, ਸੌਣ ਨੂੰ ਵੀ ਕਹਿੰਦੇ ਹੋ।
ਹਾਂ, ਦਿੱਲੀ ਦੀਆਂ ਲੜਕੀਆਂ ਆਈਆਂ, ਉਹਨਾਂ ਨੇ ਬਜ਼ੁਰਗਾਂ ਨੂੰ ਦੇਖਿਆ ਉਹੋ ਜਿਹੀ ਕੰਡੀਸ਼ਨ 'ਚ, ਇੰਨੀ ਠੰਡ 'ਚ, ਤਾਂ ਲੜਕੀਆਂ ਦਾ ਆਪ ਮੁਹਾਰੇ ਆਪ ਹੀ ਰੋਣਾ ਨਿਕਲ ਗਿਆ।
ਬਿਲਕੁਲ ਬਿਲਕੁਲ, ਬਹੁਤ ਰੋਈ।
ਹਾਂਜੀ ਹਾਂਜੀ ਹਾਂਜੀ, ਸਹੀ ਹੈ, ਸਹੀ ਹੈ, ਬਿਲਕੁਲ ਸਹੀ ਗੱਲ ਆ, ਦੇਖਿਆ।
ਕੋਈ ਹੋਰ ਤੁਸੀਂ ਗੱਲਬਾਤ ਰੱਖਣਾ ਚਾਹੋ ਤਾਂ?
ਬਸ ਅਸੀਂ ਤਾਂ ਇਹੀ ਮੈਸੇਜ ਦਵਾਂਗੇ ਵੀ ਜਿਹੜੇ ਹੱਲੇ ਵੀ ਨੌਜਵਾਨ, ਬਜ਼ੁਰਗ, ਮਾਵਾਂ, ਭੈਣਾਂ ਇੱਥੇ ਬੈਠੀਆਂ, ਉਹ ਦੇਖੀ ਜਾਂਦੀ ਗੋਦੀ ਮੀਡੀਏ ਤੋਂ ਵੀ, ਉਹ ਵੀ ਉਹਨਾਂ ਦਾ ਵੀ ਫਰਜ਼ ਬਣਦਾ। ਸਾਰੇ ਮੇਰਾ ਵੀਰ, ਇਹ ਇਕੱਲੇ ਦੀ ਲੜਾਈ ਨਹੀਂ ਹੈਗੀ, ਇਹ ਉਸ ਬੰਦੇ ਨੂੰ ਜਿਹਨੂੰ ਢਿੱਡ ਲੱਗਾ ਹੋਇਆ, ਇਹ ਸਭ ਦੀ ਲੜਾਈ ਆ। ਇਹ ਸਾਰਿਆਂ ਨੂੰ ਉੱਥੇ ਜਾ ਕੇ ਸਹਿਯੋਗ ਦੇਣਾ ਚਾਹੀਦਾ।
ਇਹ ਇਹ ਮਨੁੱਖਤਾ ਦੀ ਲੜਾਈ ਆ, ਜਿਹੜਾ ਮਨੁੱਖਤਾ ਵੱਲੋਂ ਮਨੁੱਖਤਾ ਦਾ ਘਾਣ ਹੋ ਰਿਹਾ, ਇਨਸਾਨਾਂ ਵੱਲੋਂ ਇਨਸਾਨਾਂ ਦੀ ਲੁੱਟ ਹੋ ਰਹੀ ਹੈ। ਤਾਂ ਇਹ ਸਾਡੇ ਵੀਰ ਚੱਲੇ ਨੇ, ਸਾਡੇ ਸਾਡਾ ਵੀ ਪੂਰਾ ਸਮਰਥਨ ਇਹਨਾਂ ਨਾਲ ਹੈ। ਇਹਨਾਂ ਦੀ ਤੰਦਰੁਸਤੀ ਬਰਕਰਾਰ ਰਵੇ, ਮਾਲਕ ਇਹਨਾਂ ਤੇ ਆਪਣੀ ਮਿਹਰ ਭਰਿਆ ਹੱਥ ਰੱਖੇ। ਔਰ ਮੈਂ ਇੱਕ ਹੋਰ ਚੀਜ਼ ਆਪਣੀ ਆਡੀਅੰਸ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਇਹਨਾਂ ਵੀਰਾਂ ਦਾ ਵੀ ਬੜੇ ਸ਼ਾਰਟ ਨੋਟ ਤੇ ਸਾਨੂੰ ਕਾਲ ਆਈ ਸੀਗੀ, ਸਵੇਰੇ ਦਸ ਕੁ ਵਜੇ I think so ਇਹਨਾਂ ਦੀ ਕਾਲ ਆਈ ਸੀਗੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਹੋਰ ਇੱਕ ਬੰਦੇ ਦਾ ਰੈਫਰੈਂਸ ਪਾ ਕੇ ਸਾਨੂੰ ਅਪਰੋਚ ਕੀਤਾ। ਮੈਂ ਇੱਕ ਚੀਜ਼ ਕਲੀਅਰ ਕਰ ਦਵਾਂ, ਦਸ ਵਜੇ ਨਹੀਂ, I think so ਬਾਰਾਂ ਕੁ ਵਜੇ ਆਈ ਸੀ ਕਾਲ। ਮੈਂ ਇੱਕ ਚੀਜ਼ ਹੋਰ ਕਲੀਅਰ ਕਰ ਦਵਾਂ ਕਿ ਤੁਸੀਂ ਅਗਰ ਸਾਡੇ ਨਾਲ ਰਾਬਤਾ ਬਣਾਉਣਾ ਚਾਹੁੰਦੇ ਹੋ, ਸਾਡਾ ਫੋਨ ਚੌਵੀ ਆਰ ਅਵੇਲੇਬਲ ਹੈ, ਓਪਨ ਹੈ, ਤੁਸੀਂ ਕਾਲ ਕਰਕੇ ਸਾਨੂੰ ਬੁਲਾ ਸਕਦੇ ਹੋ। ਜਿਹੜੇ ਵੀਰ ਦਿੱਲੀ ਵੱਲ ਨੂੰ ਕੂਚ ਕਰਦੇ ਨੇ, ਆਪਾਂ ਉਹਨਾਂ ਦਾ ਸਮਰਥਨ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਦਲੇਰੀ, ਉਹਨਾਂ ਦਾ ਜੁਝਾਰੂਪਨ ਆਪਾਂ ਆਪਣੇ ਆਡੀਅੰਸ ਦੇ ਸਨਮੁਖ ਕਰੀਏ। ਤਾਂ ਤੁਸੀਂ ਸਿੱਧਾ ਰਾਬਤਾ ਬਣਾ ਸਕਦੇ ਹੋ, ਤੁਹਾਨੂੰ ਕਿਸੇ ਥਰੂ ਬਣਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਔਰ ਇੱਕ ਬੇਨਤੀ ਇਹ ਜ਼ਰੂਰ ਹੈ ਕਿ ਐਟ ਐਟ ਮੋਮੈਂਟ ਨਾ ਸਾਨੂੰ ਕਿਹਾ ਕਰੋ ਕਿ ਹੁਣੇ ਪਹੁੰਚੋ, ਕਿਉਂਕਿ ਕਈ ਵੇਲੇ ਬੰਦਾ ਵਿਅਸਤ ਹੁੰਦਾ। ਅਸੀਂ ਜ਼ਰੂਰ ਆਉਣਾ ਚਾਹੁੰਦੇ ਹਾਂ, ਤੁਹਾਡੇ ਨਾਲ ਯੋਗਦਾਨ ਪਾਉਣਾ ਚਾਹੁੰਦੇ ਹਾਂ। ਤਕਰੀਬਨ ਸਾਨੂੰ ਇੱਕ ਦਿਨ ਪਹਿਲਾਂ ਇੰਟੀਮੇਸ਼ਨ ਕਰ ਦਿਆ ਕਰੋ ਜਾਂ ਕਾਲ ਕਰ ਦਿਆ ਕਰੋ, ਜਾਂ ਘੱਟੋ ਘੱਟ ਦੋ ਢਾਈ ਘੰਟੇ ਪਹਿਲਾਂ ਦੱਸ ਦਿਆ ਕਰੋ, ਤਾਂ ਕਿ ਸਾਡੀ ਟੀਮ ਤਿਆਰੀ ਨਾਲ, ਪੂਰੀ ਤਿਆਰੀ ਨਾਲ ਤੁਹਾਡੇ ਤੱਕ ਪਹੁੰਚਦੀ ਰਿਹਾ ਕਰੇ, ਕਿਉਂਕਿ ਲਾਈਵ ਚਲਾਉਣਾ ਵੀ ਇੰਨਾ ਸੌਖਾ ਨਹੀਂ। ਆ ਕੇ ਮਾਈਕ ਸੈਟਅਪ ਕਰਨੇ ਪੈਂਦੇ ਨੇ, ਮਾਈਕ ਸੈਟਅਪ ਕਰਨੇ ਪੈਂਦੇ ਨੇ ਔਰ ਲਾਈਵ ਚਲਾਉਣਾ ਪੈਂਦਾ, ਆਪਣੇ ਕਨੈਕਸ਼ਨ ਨੂੰ ਪ੍ਰੋਪਰ ਦੇਖਣਾ ਪੈਂਦਾ। ਸੋ ਪਲੀਜ਼ ਬੇਨਤੀ ਹੈ, ਦੋ ਘੰਟੇ ਪਹਿਲਾਂ ਜ਼ਰੂਰ ਦੱਸਿਆ ਕਰੋ। ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਹਾਂ, ਤੁਹਾਡੀ ਵੀਡੀਓ ਨੂੰ ਪੇਸ਼ ਕਰਦੇ ਰਵਾਂਗੇ। ਜੀ ਤੁਸੀਂ ਜਿਹੜੇ ਨਾਰੇ ਲਾਉਣਾ ਚਾਹੁੰਦੇ ਹੋ ਲਾ ਲਓ, ਉਹ ਵੀ ਦਰਸ਼ਕ ਦੇਖ ਦੇਖ ਲੈਣਗੇ। ਜੀ ਜੀ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਂ ਬਸ ਇੱਕ ਬਾਪੂ ਨੂੰ ਰੂਬਰੂ ਕਰਨਾ, ਬਾਪੂ ਦਾ ਨਾਮ ਰਹਿ ਗਿਆ, ਬਾਪੂ ਦਾ ਪਿੰਡ ਰਹਿ ਗਿਆ। ਬਾਪੂ ਆਪਣਾ ਨਾਮ ਦੱਸ ਦਿਓ।
ਨਾਮ ਬਲਵੀਰ ਸਿੰਘ ਹੈ ਜੀ, ਮਾਲੋਮਜਾਰਾ।
ਪਿੰਡ ਕਿਹੜਾ ਜੀ? ਮਾਲੋਮਜਾਰਾ।
ਹਾਂਜੀ
ਹੁਣ ਤੁਸੀਂ ਇਹਨਾਂ ਤੋਂ ਸਭ ਤੋਂ ਵਧੇਰੀ ਉਮਰ ਦੇ ਹੋ, ਮੁੰਡਿਆਂ 'ਚ ਜੋਸ਼ ਭਰਦੇ ਜਾਓਗੇ?
ਹਾਂਜੀ। ਪਹਿਲਾਂ ਜੀ ਅਸੀਂ ਤਾਂ ਤੀਜੀ ਵਾਰ ਚੱਲੇ ਹਾਂ।
ਅੱਛਾ, ਤੀਜੀ ਵਾਰ ਚੱਲੇ ਹੋ।
ਤੀਜੀ ਵਾਰ ਸਮਾਨ ਲੈਣ ਕੇ ਚੱਲੇ ਜਾ ਰਹੇ ਹਾਂ।
ਅੱਛਾ ਜੀ।
ਹਾਂਜੀ, ਜੇ ਲੋੜ ਪਈ ਫੇਰ ਵੀ ਜਾਵਾਂਗੇ।
ਤੇ ਮੁੰਡਿਆਂ ਨੂੰ ਜਿਹੜੇ ਪਹਿਲੀ ਵਾਰ ਚੱਲੇ ਉਹਨਾਂ ਮੁੰਡਿਆਂ ਨੂੰ ਕੀ ਸਮਝਾਉਂਦੇ ਜਾਓਗੇ?
ਪਹਿਲੀ ਵਾਰ ਨਹੀਂ, ਸਾਰੇ ਦੁਬਾਰਾ ਚੱਲੇ ਜੀ। ਇੱਕ ਦੋ ਮੁੰਡੇ ਆ ਜਿਹੜੇ ਪਹਿਲੀ ਵਾਰ ਚੱਲੇ, ਬਾਕੀ ਸਾਰੇ ਦੋ ਦੋ ਤਿੰਨ ਤਿੰਨ ਵਜੇ।
ਆ ਜਿਹੜੇ ਜਿਹੜੇ ਪਹਿਲੀ ਵਾਰ ਚੱਲੇ ਉਹਨਾਂ ਨੂੰ ਕੀ ਸਮਝਾਉਂਦੇ ਜਾਓਗੇ?
ਉਹਨਾਂ ਨਾਂ ਰੱਖਾਂਗੇ ਉੱਥੇ ਜੀ।
ਜੋਸ਼ ਦੇ ਨਾਲ ਹੋਸ਼ ਵੀ ਚਾਹੀਦਾ।
ਹਾਂ, ਚਾਹੀਦਾ, ਜ਼ਰੂਰ ਰੱਖਾਂਗੇ।
ਜੀ ਜੀ ਜੀ।
ਚਲੋ, ਬਹੁਤ ਸ਼ੁਕਰੀਆ।
ਜਿੰਨਾ ਚਿਰ ਰਵਾਂਗੇ, ਨਾਲ ਰੱਖਾਂਗੇ।
ਜੀ, ਚਲੋ, ਬਹੁਤ ਸ਼ੁਕਰੀਆ। ਸੋ ਦੋਸਤੋ, ਤੁਸੀਂ ਬਣੇ ਰਹੋ PB ਬੱਤੀ Nawanshahr ਚੈਨਲ ਦੇ ਨਾਲ। ਆਪਣੇ ਛੋਟੇ ਵੀਰ ਦਿਨੇਸ਼ ਸੂਰੀ, ਕੈਮਰਾ ਪਰਸਨ ਵਿਜੇ ਕੁਮਾਰ ਨੂੰ ਨਵਾਂ ਸ਼ਹਿਰ ਆਈਟੀਆਈ ਦੇ ਸਾਹਮਣੇ ਤੋਂ ਦਿਓ ਇਜਾਜ਼ਤ। ਪਰਮਾਤਮਾ ਇਹਨਾਂ ਵੀਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਮੋਰਚੇ ਨੂੰ ਚੜ੍ਹਦੀ ਕਲਾ 'ਚ ਰੱਖੇ। ਹੁਣ ਦਿਓ ਇਜਾਜ਼ਤ, ਰੱਬ ਰਾਖਾ।